ਯਾਰ ਇੱਧਰਲਾ ਕਿਆਰਾ ਤਾਂ ਲਾਤਾ ਤੇ ਆਪਣਾ ਉਹ ਰਹਿ ਗਿਆ ਹਨਾ ਉੱਧਰ ਵਾਲਾ, ਉਹਨੂੰ ਵੇਖ ਕੇ ਬਸ ਕਿੰਨਾ ਕੁ ਧੁੰਦ ਵੀ ਆਉਂਦੀ ਬਹੁਤ ਆਈ ਜਾਂਦੀ ਯਾਰ।
ਹਾਂ, ਵੇਖ ਆਈ ਆ ਜਾ। ਹਾਂ, ਠੰਡ ਵੀ ਹੁੰਦੀ ਜਾਂਦੀ ਆ।
ਚਲੋ।
ਮੈਨੂੰ ਐਂ ਲੱਗਦਾ ਯਾਰ ਜਿਵੇਂ ਇੱਧਰ ਝੰਡਾ ਫਿਰਦਾ ਹੁੰਦਾ। ਦਈਏ ਨਾ ਆਵਾਜ਼ ਇਹਨੂੰ, ਗੱਪ ਗੁੱਪ ਸੁਣੀਏ।
ਸਹੀ ਗੱਲ ਆ।
ਓ ਬਾਈ ਝੰਡੇ,
ਦੇ ਦੇ।
ਹਾਂ ਬਾਈ, ਕੀ ਹਾਲ ਆ?
ਠੀਕ ਠਾਕ ਵਧੀਆ, ਤੂੰ ਸੁਣਾ?
ਠੀਕ ਠਾਕ ਆ?
ਹਾਂ ਹਾਂ, ਵਧੀਆ।
ਵਧੀਆ ਵਧੀਆ।
ਕਿੱਧਰ ਫਿਰਦੇ ਆ?
ਬਾ ਯਾਰ ਪਾਣੀ ਲਾਉਂਦੇ ਸੀਗੇ ਕਣਕ ਨੂੰ ਯਾਰ।
ਓਏ
ਉਹ ਕਹਾਂ ਯਾਰ, ਭੈਣ ਉਧਰਲਾ ਕਿਆਰਾ ਹੀ ਬੜਾ ਦੁਖੀ ਲੱਗਾ ਯਾਰ।
ਤੂੰ ਕਿਵੇਂ
ਉਹ ਪੁੱਛ ਨਾ ਯਾਰ, ਇੱਕ ਤਰੇਲ ਬਹੁਤ ਬੁਰਾ ਹਾਲ ਆ ਯਾਰ।
ਬੁਰਾ ਹਾਲ ਤਾਂ ਕਿਵੇਂ ਆ? ਤੇ ਆਹ ਦਸਤਾਨੇ ਦਸਤੂਨੇ ਬੜੇ ਪਾਈ ਬਈ ਜਾਂਦੇ ਆ ਬਸ।
ਆ ਜਾਂਦੇ ਆ।
ਮੈਨੂੰ
ਲੱਗਦਾ ਤਾਂ ਹੀ ਆ ਜਿਵੇਂ ਬਾਹਰੋਂ ਬੂਰੋਂ ਆਇਆ ਨਾ ਕਿਤੋਂ।
ਉਹ ਬਾਹਰ ਕਰਾ ਗਿਆ ਸੀ ਯਾਰ, ਪੁੱਛ ਹੀ ਨਾ ਗਾ।
ਕਿਉਂ?
ਹੋਰ ਯਾਰ, ਜਹਾਜ਼ 'ਚ ਬਹਿ ਗਿਆ,
ਅੱਛਾ
ਹਾਂ,
ਜਹਾਜ਼ ਦੇ ਪਿੱਛੇ ਬਹਿ ਗਿਆ।
ਹਾਂ,
ਠੀਕ ਆ।
ਉਹ ਭੈਣ ਜੋ ਆਣੇ ਦਾ ਪਿੱਛੇ ਭੜਕਾ ਭੜਕਾ ਕੇ ਢਿੱਡ ਹੀ ਇਕੱਠਾ ਕਰਤਾ ਸਾਲਾ ਯਾਰ।
ਲੈ ਜਹਾਜ਼ 'ਚ ਗਿਆ ਸੀ ਕਿ ਉਹ ਸਰਕਾਰੀ ਬੱਸ 'ਚ ਗਿਆ ਸੀਗਾ ਵੀ ਗੁੱਖੜਾਂ ਹੀ ਮਾਰਦੀ ਗਈ?
ਉਹ ਜਹਾਜ਼ ਕਾਹਦਾ ਹੁੰਦਾ ਯਾਰ, ਤੈਨੂੰ ਪਤਾ ਗਾ ਵੀ ਉਹ ਰੇੜੇ ਤੇ ਗਿਆ ਸੀ ਮੈਂ ਭੂਆ ਕੋਲੇ।
ਅੱਛਾ, ਰੇੜੇ ਤੇ ਗਿਆ ਸੀ।
ਠੀਕ ਆ।
ਲੈ ਤੂੰ ਤਾਂ ਕਹੀ ਨਾ ਮਜਾਜ ਤੇ ਗਿਆ ਸੀ।
ਹਾਂ, ਉਹ ਗਿਆ ਤਾਂ ਮੈਂ ਉੱਥੇ ਵੀ ਸੀ ਤੇ ਭਰਾਵਾ ਉੱਥੇ ਜਦੋਂ ਮੈਂ ਜਹਾਜ਼ ਤੋਂ ਉਤਰਿਆ ਨਾ, ਤੈਨੂੰ ਪਤਾ ਅਮਲੀ ਬੰਦਾ, ਤੇ ਭਰਾਵਾ ਮੈਨੂੰ ਆ ਗਿਆ ਮੂਤ।
ਹਾਂ ਹਾਂ ਹਾਂ, ਇਹ ਤਾਂ ਹੈ। ਅੱਛਾ
ਹਾਂ,
ਹੁਣ ਤੈਨੂੰ ਪਤਾ ਏਅਰਪੋਰਟ ਦਾ ਕੰਮ ਹੈ ਸਾਰਾ।
ਸਹੀ ਗੱਲ ਆ।
ਹਾਂ ਹਾਂ, ਇਹ ਤਾਂ ਬਈ ਉੱਥੇ ਤਾਂ ਨੀ ਮੂਤ ਕਰਨ ਦਿੰਦੇ ਜਹਾਜ਼ ਜੂਜ 'ਚ।
ਹਾਂ, ਉਹ ਮੈਂ ਭਰਾਵਾ ਖੱਬੇ ਸੱਜੇ ਝਾਕਾਂ ਤੇ
ਅੱਛਾ
ਠੀਕ ਆ।
ਹੁਣ ਮੂਤਰ ਨੂੰ ਜਗ੍ਹਾ ਨਾ ਮਿਲੇ ਕੋਈ।
ਹਾਂ,
ਸਹੀ ਗੱਲ ਆ।
ਤੇ ਭਰਾਵਾ ਮੈਂ ਨਾ ਹੌਲੀ ਕੁ ਦਿਨੇ ਆ ਕੋਠੀਆਂ ਜਿਹੀਆਂ ਵੇਖੀਆਂ ਤੇ ਉੱਥੇ ਛੁਰਲ ਛੁਰਲ ਪਾਣੀ ਵਗ ਚੱਲੇ।
ਅੱਛਾ
ਠੀਕ ਆ।
ਮੈਂ ਭਰਾਵਾ ਬਾਹਰ ਕੜਕਾਇਆ ਤੇ ਉਹਨੇ ਚੱਕ ਕੇ ਗਵੜੀ ਤਾਂ ਰੱਖਤੀ।
ਅੱਛਾ ਹਾਂ,
ਮੈਂ ਕਿਹਾ ਭਾਈ ਆਹ ਤਾਂ ਆਟੋਮੈਟਿਕ ਹੀ ਕੰਮ ਹੋਈ ਜਾਂਦੇ ਆ।
ਕਿਵੇਂ?
ਉੱਥੇ ਉਹ ਜਦੋਂ ਬਾਹਰ ਖੜਕਾਇਆ ਤੇ ਉਧਰੋਂ ਅੰਦਰੋਂ ਗਾਂਹ ਉਹਨੇ ਤਾਂ ਕੋਠੇ ਤੇ ਰੱਖਤੀ ਕੰਧ ਤੇ ਗਵੜੀ।
ਹਾਂ,
ਠੀਕ ਆ।
ਮੈਂ ਤਾਂ ਆਖਿਆ ਵੀ ਆਹ ਤਾਂ ਆਟੋਮੈਟਿਕ ਕੰਮ ਹੋਈ ਜਾਂਦੇ ਆ।
ਹਾਂ।
ਨਾ
ਮੈਂ ਭਰਾਵਾ ਗਵੜੀ ਚੱਕੀ ਤੇ ਮੂਤ ਕੇ ਕੰਧ ਤੇ ਰੱਖਤੀ।
ਅੱਛਾ, ਲੈ
ਤੇ ਹੋਰ
ਫਿਰ ਤੂੰ ਜਹਾਜ਼ ਥੋੜੀ ਫਿਰਦਾ ਫਿਰਦਾ, ਤੂੰ ਘਰੇ ਫਿਰਦਾ ਜਿਹੜੇ ਕੰਧਾਂ ਤੇ ਗੜੀਆਂ ਰੱਖੀ ਜਾਂਦਾ।
ਮੈਂ ਤੈਨੂੰ ਦੱਸਦਾ ਨਾ ਗੱਲ ਕੀ ਬਣੀ।
ਹਾਂ, ਅੱਛਾ
ਉਹ ਭਰਾਵਾ ਉਹਨੇ ਗਵੜੀ ਚੱਕੀ ਤੇ ਉੱਤੇ ਵੀਹ ਰੁਪਈਏ ਰੱਖਤੇ।
ਹੂੰ।
ਅੱਛਾ
ਤੇ ਭਰਾਵਾ ਮੈਂ ਤਾਂ ਨਾਲ ਦੀ ਨਾਲ ਆਪਦੇ ਸਾਰੇ ਸੱਜਣਾ ਮਿੱਤਰਾਂ ਨੂੰ ਚਿੱਠੀ ਪਾਤੀ
ਹਾਂ,
ਹਾਂ
ਵੀ ਭਾਈ ਸਾਰੇ ਆ ਜਾਓ ਇੱਧਰ, ਮੂਤਣ ਦੇ ਵੀ ਪੈਸੇ ਮਿਲਦੇ ਆ,
ਹਾਂ, ਬੱਲੇ ਬੱਲੇ।
ਬੱਲੇ ਬੱਲੇ ਬੱਲੇ, ਅੱਛਾ ਯਾਰ,
ਮੂਤਣ ਦੇ ਵੀ ਪੈਸੇ ਮਿਲਦੇ ਆ ਉੱਧਰ, ਤੁਸੀਂ ਵੀ ਚੱਲੋ ਮੈਂ ਤਾਂ ਆਣਾ ਏ, ਸਾਰੇ ਉੱਥੇ ਹੀ ਮੂਤਾਂਗੇ।
ਠੀਕ ਆ ਠੀਕ ਆ।
ਮੈਂ ਤੈਨੂੰ ਦੱਸਦਾ, ਹਾਂ ਉਧਰ ਚੱਕਰ ਪਤਾ ਕੀ ਆ ਭਰਾਵਾ, ਮੈਂ ਜਾ ਵੜਿਆ ਉੱਥੇ ਸਮੁੰਦਰ ਤੇ ਨਹਾਉਣ।
ਜਰਦਾ ਜੁਰਦਾ ਨਹੀਂ ਮਿਲਣਾ ਉਧਰ ਸਿਆਪਾ। ਹਾਂ, ਅੱਛਾ
ਠੀਕ ਆ।
ਤੇ ਭਰਾਵਾ ਉੱਥੇ ਹੁਣ ਤੈਨੂੰ ਪਤਾ ਕੱਸੇ ਪਾ ਕੇ ਨਹਾਉਣਾ ਪੈਂਦਾ।
ਹਾਂ ਹਾਂ ਬਈ ਉੱਥੇ ਤਾਂ ਨਿੱਕੀਆਂ ਨਿੱਕੀਆਂ ਨਿੱਕਰਾਂ ਜਿਹੀਆਂ ਪਾਈਆਂ
ਹਾਂ
ਹਾਂ, ਹੁਣ ਤੈਨੂੰ ਪਤਾ ਆਪਾਂ ਪਿੰਡਾਂ ਵਾਲੇ
ਹੁੰਦੀਆਂ।
ਹਾਂ ਹਾਂ,
ਹਾਂ, ਆਪਣੇ ਤਾਂ ਵੱਡੇ ਕੱਛੇ ਪਾਏ ਹੁੰਦੇ ਆ,
ਆਪਣੇ ਵੱਡੇ ਕੱਛੇ ਖੁੱਲੇ
ਖੁੱਲੇ ਖੁੱਲੇ।
ਖੁੱਲੇ ਖੁੱਲੇ।
ਤੇ ਇੱਕ ਚਾਦਰਾ ਬੰਨਿਆ।
ਹਾਂ, ਖੁੱਲੇ।
ਹਾਂ
ਸਹੀ ਗੱਲ ਆ।
ਤੇ ਭਰਾਵਾ ਉੱਥੇ ਮੈਨੂੰ ਤਾਂ ਐਂ ਲੱਗੇ ਵੀ ਭੈਣ ਚੋ ਅਮਲੀਆ ਤੂੰ ਕਿੱਧਰ ਆ ਗਿਆ।
ਹਾਂ,
ਹਾਂ
ਤੇ ਭਰਾਵਾ ਮੈਂ ਪਤਾ ਕੀ ਕੀਤਾ, ਮੈਂ ਭਰਾਵਾ ਉੱਥੇ ਨਾ ਚਾਦਰਾ ਲਾਤਾ
ਅੱਛਾ
ਹਾਂ
ਅੱਛਾ
ਜਦੋਂ ਚਾਦਰਾ ਲਾਇਆ ਤੇ ਮੈਂ ਹੌਲੀ ਜਿਹੀ ਦੇਣੇ ਜਦੋਂ ਵੜਿਆ ਤੇ ਭਰਾਵਾ ਉਹ ਤਾਂ ਬਰਫ਼।
ਅੱਛਾ।
ਤੇ ਅਮਲੀ ਤੈਨੂੰ ਪਤਾ ਮੀਂਹ ਤੇ ਬੱਕਰੀ ਭਿੱਜੀ ਤੇ ਇੱਕ ਬਰਾਬਰ।
ਤੇ ਅਮਲੀ ਭਿੱਜਾ ਬਰਾਬਰ।
ਤੇ ਭਰਾਵਾ ਮੈਂ ਤਾਂ ਪੁੱਛਣਾ ਇੰਨਾ ਦੁਖੀ ਹੋਇਆ ਉੱਥੇ।
ਹਾਂ। ਅੱਛਾ।
ਤੇ ਮੈਂ ਤਾਂ ਨਹਾਤਾ ਹੀ ਨਹੀਂ,
ਤੇ ਫਿਰ ਆਈਂ ਤੁਰਿਆ ਫਿਰਦਾ ਰਿਹਾ ਬਿਨਾਂ ਨਹਾਤੇ?
ਐਂ ਫਿਰਦਾ ਰਿਹਾ। ਫੇਰ ਭਰਾਵਾ ਗੱਲ ਕੀ ਬਣੀ, ਮੇਰੀ ਮਾਸੀ ਦਾ ਮੁੰਡਾ ਲੈ ਕੇ ਗਿਆ ਸੀ ਮੈਨੂੰ।
ਜਾ ਤੇਰਾ ਭਲਾ ਹੋ ਜੇ। ਅੱਛਾ। ਅੱਛਾ।
ਤੇ ਭਰਾਵਾ ਉਹ ਮੈਨੂੰ ਆਂਦਾ ਨਾ ਵੀ ਗੱਲ ਸੁਣ ਲੈ ਤੂੰ ਸੰਤਿਆ, ਵੀ ਅੰਦਰੋਂ ਨਹੀਂ ਨਿਕਲਣਾ।
ਅੱਛਾ। ਅੱਛਾ।
ਤੇ ਭਰਾਵਾ ਮੈਂ ਅੰਦਰੋਂ ਨਾ ਨਿਕਲਿਆ, ਮੈਂ ਤੈਨੂੰ ਇੱਥੇ ਜੇ ਬਹਿ ਕੇ ਹੋ ਕੇ ਗੱਲ ਸੁਣਾਉਣਾ।
ਹਾਂ।
ਤੇ ਭਰਾਵਾ ਗੱਲ ਕੀ ਬਣੀ, ਤੇ ਉਹ ਮੈਨੂੰ ਆਂਦਾ ਨਾ ਵੀ ਗੱਲ ਸੁਣ ਲੈ ਮੇਰੀ, ਜੇ ਚਾਹ ਚੂ ਬਣਾਉਣੀ ਹੋਈ ਨਾ ਤੇ ਤੂੰ ਆਪੇ ਹੀ ਬਣਾ ਲਈ।
ਅੱਛਾ। ਹਾਂ।
ਮੈਂ ਕਿਹਾ ਵੀ ਠੀਕ ਹੈ।
ਅੱਛਾ। ਹਾਂ।
ਮੈਂ ਭਾਈ ਹੁਣ ਨਹੀਂ ਨਹੀਂ ਨਹੀਂ, ਮਾਸੀ ਦਾ ਮੁੰਡੇ ਦੇ ਘਰੇ ਜਾ ਵੜਿਆ, ਜਹਾਜ਼ ਤੋਂ ਉਤਰ ਗਿਆ।
ਉੱਥੇ ਏਅਰਪੋਰਟ ਤੇ ਚਾਹ ਬਣਾਉਣ ਲੱਗ ਗਿਆ? ਹਾਂ। ਅੱਛਾ ਅੱਛਾ, ਉਹ ਜਹਾਜ਼ ਤੋਂ ਉਤਰ ਗਿਆ ਫਿਰ ਤੂੰ। ਠੀਕ ਆ, ਕਿਹੜੇ ਪਿੰਡ ਗਿਆ ਜੀ?
ਤੇ ਮੈਂ ਉੱਥੇ ਉਹ ਹੈਗਾ ਸੀ ਆਪਣਾ ਕੀ ਆਂਦਾ ਟਾਂਟੋ ਕੇ ਮੰਟੋ ਕੀ ਵੱਜਦੇ ਆ, ਹਾਂ ਉਹੀ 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 ਉੱਥੇ ਜਾ ਵੜਿਆ ਭਰਾਵਾ।
ਟੋਰਾਂਟੋ। ਅੱਛਾ ਅੱਛਾ ਅੱਛਾ, ਟੋਰਾਂਟੋ ਪਿੰਡ ਰਹਿੰਦੇ ਤੇਰੇ ਮਾਸੀ ਦੇ ਮੁੰਡੇ ਹੈਂ?
ਹਾਂ ਉੱਥੇ ਰਹਿੰਦੇ, ਉਹਨਾਂ ਦੇ ਟਿਆਲੇ ਬਹੁਤ ਤਕੜੇ ਆ, ਟਿਆਲੇ ਨਾ ਬਾਹਲੇ ਤਕੜੇ, ਭਾਂਦੀ ਆ ਮੇਰੇ ਹਿਸਾਬ ਨਾਲ ਸੱਤ ਪਿੰਡਾਂ ਜਿੰਨੇ ਲੰਮੇ ਆ।
ਅੱਛਾ। ਤੇਰਾ ਭਲਾ ਹੋ ਜੇ। ਮੈਂ ਤਾਂ ਟ੍ਰੇਨ ਹੀ ਹੋਊਗੀ ਫਿਰ ਤਾਂ ਝੰਡਿਆ।
ਮੈਨੂੰ ਤਾਂ ਐਂ ਹੀ ਲੱਗਦਾ ਭਰਾਵਾ, ਮੈਨੂੰ ਤਾਂ ਵੇਖ ਕੇ ਹੀ ਮੇਰਾ ਤਾਂ ਸਾਰਾ ਕੁਝ ਵਿੱਚ ਨਿਕਲਣ ਵਾਲਾ ਹੋ ਗਿਆ।
ਜਾ ਤੇਰਾ ਭਲਾ ਹੋ ਜੇ।
ਤੇ ਭਰਾਵਾ ਗੱਲ ਕੀ ਬਣੀ, ਹੁਣ ਤੈਨੂੰ ਪਤਾ ਵੀ ਅਵਲੀ ਬੰਦਾ, ਤੇ ਮੈਂ ਕਿਹਾ ਯਾਰ ਚਾਹ ਤਾਂ ਬਣਾਈਏ।
ਹਾਂ। ਚਾਹ ਬਣਾਈਏ, ਮਾਲ ਪੱਤਾ ਖਾਧਾ ਹੋਣਾ ਭੈਣ ਚੋ।
ਹਾਂ ਤੇ ਭਰਾਵਾ ਮੈਂ ਪਤਾ ਕੀ ਕੀਤਾ, ਮੈਂ ਆਖਿਆ ਵੀ ਭਾਈ ਹੁਣ ਟੂਟੀ ਭਾਲਾ ਉਹਨਾਂ ਦੇ ਕਮਰੇ 'ਚ ਟੂਟੀ ਨਾ ਧਿਆਵੇ ਸਾਲੀ, ਤੇ ਹੁਣ ਪਾਣੀ ਚਾਹ ਬਣਾਉਣੀ ਆ
ਅੱਛਾ। ਕਿਉਂ? ਹਾਂ।
ਪ੍ਰੈਸ਼ਰ ਦੀ ਹੁੰਦੀ।
ਪ੍ਰੈਸ਼ਰ ਦੀ। ਤੇ ਭਰਾਵਾ ਮੈਂ ਨਾ ਉਹਨਾਂ ਦੇ ਖੂਹੀ ਸੀ ਨਿੱਕੀ ਜਿਹੀ ਬਣੀ, ਤੇ ਮੈਂ ਖੂਹੀ ਚੋਂ ਮੈਂ ਕਹਿਣਾ ਪਾਣੀ ਕੱਢ ਕੇ ਤੇ ਚਾਹ ਬਣਾਉਣ ਲੱਗ ਗਿਆ।
ਹੂੰ। ਅੱਛਾ। ਅੱਛਾ।
ਜਦੋਂ ਚਾਹ ਚੂ ਬਣਾ ਲਈ ਤੇ ਮੈਂ ਪੀਣ ਲੱਗਾ ਤੇ ਉਦੋਂ ਨੂੰ ਮੇਰੀ ਮਾਸੀ ਦਾ ਮੁੰਡਾ ਆ ਗਿਆ।
ਅੱਛਾ।
ਤੇ ਮੈਨੂੰ ਕਹਿੰਦਾ ਸੰਤਿਆ ਕਿਵੇਂ ਆ?
ਹਾਂ।
ਮੈਂ ਕਿਹਾ ਚਾਹ ਬਣਾਈ ਬੈਠਾ ਤੇ ਆ ਜਾ।
ਅੱਛਾ। ਹਾਂ।
ਉਹ ਮੈਨੂੰ ਆਂਦਾ ਚਾਹ ਪਾਣੀ ਦਾ ਪਤਾ ਸੀ ਤੈਨੂੰ?
ਹਾਂ।
ਮੈਂ ਕਿਹਾ ਆਪਣੀ ਖੂਹੀ ਨਹੀਂ ਲੱਗੀ ਇੱਥੇ ਘਰੇ ਅੰਦਰ, ਮੈਂ ਉਹਦੇ ਚੋਂ ਪਾਣੀ ਲੈ ਕੇ ਆਇਆ।
ਹਾਂ, ਅੰਦਰ। ਜਾ ਤੇਰਾ ਭਲਾ ਜੇ।
ਉਹ ਆਂਦਾ ਭੈਣ ਦਿਆ ਵੀਰਾ ਉਹ ਤਾਂ ਲੈਟਰੀਨ ਆ ਉਹ।
ਓ ਹੋ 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 ਹੋ, ਤੇਰਾ ਵੀ ਕੋਈ ਹਾਲ ਨਹੀਂ ਭਰਾਵਾ ਝੰਡਾ ਇੰਨਾ ਯਾਰ, ਤੂੰ ਤਾਂ ਪਤੰਦਰਾ ਤੈਨੂੰ ਪਤਾ ਹੀ ਨਹੀਂ ਬਈ ਅਨਪੜ੍ਹਾਂ ਦਾ ਕੋਈ ਹੈ ਨਹੀਂ ਬਾਹਰ ਜਾਣ ਦਾ ਮਾਹੌਲ।
ਆ ਭਰਾਵਾ ਪੁੱਛ ਹੀ ਨਾ, ਮੈਂ ਤੈਨੂੰ ਦੱਸੀ ਜਾਨਾ ਗਾ ਵੀ ਉੱਥੇ ਕੋਈ ਨਹੀਂ ਪਤਾ।
ਠੀਕ ਆ ਨਾ? ਹਾਂ।
ਤੇ ਮੈਂ ਭਰਾਵਾ ਫੇਰ ਕੀ ਹੋਣਾ ਸੀ, ਮੈਂ ਤੈਨੂੰ ਪਤਾ ਨਾ ਘੁਲਦਾ ਵੀ ਰਿਹਾ।
ਹਾਂ।
ਤੁਸੀਂ ਸੁਣਿਆ ਹੋਣਾ ਮੇਰੇ ਬਾਰੇ,
ਹਾਂ, ਕੁਸ਼ਤੀ ਖੇਡਦਾ ਰਿਹਾ ਮੈਂ। ਮੈਂ ਸੁਣਿਆ ਬਈ ਤੂੰ ਬਹੁਤ ਕੁਸ਼ਤੀਆਂ ਜਿੱਤੀਆਂ।
ਬੜਾ ਤਗੜਾ ਭਲਵਾਨ ਸੀ ਭਰਾਵਾ ਮੈਂ।
ਹਾਂ ਹਾਂ ਹਾਂ, ਬਹੁਤ ਸੁਣਿਆ, ਬਹੁਤ ਤਕੜਾ ਭਲਵਾਨ ਸੀ ਬਈ ਤੂੰ।
ਜਦੋਂ ਮੈਂ ਨਾ ਭਲਵਾਨੀ ਕਰਦਾ ਸੀ ਨਾ, ਤੇ ਤਗੜੇ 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 ਭਲਵਾਨਾਂ ਨਾ ਜਿਹੜਾ ਉਹ ਡਰਦੇ ਸੀ ਮੇਰੇ ਤੋਂ।
ਅੱਛਾ। ਅੱਛਾ। ਹਾਂ।
ਕੰਮ ਹੋਏ ਪਏ ਔਖੇ।
ਔਖੇ ਬਈ ਔਖੇ।
ਸਹੀ ਗੱਲ ਆ।
ਸਰਕਾਰ ਨੇ ਵਧੀਆ ਕੀਤਾ, ਨਸ਼ਾ ਜਿਹੜਾ ਬੰਦ ਕਰਤਾ ਨਾ, ਨਸ਼ਾ ਚਲਾਊ ਯੁੱਧ, ਉਹ ਕੰਮ ਬਹੁਤ ਵਧੀਆ ਕੀਤਾ, ਲੋਕਾਂ ਨੂੰ ਜੀਭ ਵਾਲੀ ਗੋਲੀ ਤੇ ਲਾਤਾ।
ਹਾਂ ਹਾਂ। ਜੀ ਵਾਲੀ ਗੋਲੀ ਤਾਂ ਝੰਡਿਆ ਮਾੜੀ ਆ ਯਾਰ, ਆਪਣਾ ਪੰਜਾਬ ਫੀਮ ਖੇਤੀ ਉਗਾਉਂਦਾ ਯਾਰ, ਫੀਮ ਖੇਤੀ ਦੇਣਗਾ ਆਪਾਂ ਨੂੰ?
ਸਹੀ ਗੱਲ ਆ।
ਉਹ ਗੱਲ ਤਾਂ ਉਹੀ ਆ।
ਹੈਂ, ਫੀਮ ਖਾ ਕੇ ਨਾਲੇ ਰੰਗ ਲਾ ਰਹਿੰਦਾ ਬੰਦਾ, ਨਾਲ ਰੋਟੀ ਪਾਣੀ ਵਧੀਆ ਖਾਂਦਾ ਯਾਰ।
ਹੁਣ ਤੈਨੂੰ ਮੈਂ ਦੱਸਦਾ, ਜਿਹੜੇ ਫੀਮ ਦੇ ਪੋਸਤ ਦੇ ਪੰਜ ਜਿਹੜੇ ਹੈਗੇ ਆ ਨਾ ਫਾਇਦੇ।
ਆਹ ਤਾਂ ਗੋਲੀ ਆ ਨਾ ਜਿਹੜੀ ਗੋਲੀ,
ਹਾਂ,
ਬਾਹਲੀ ਮਾੜੀ ਆ।
ਇਹ ਤਾਂ ਨਿਰੀ ਮੌਤ ਆ, ਚਿੱਟੇ ਨਾਲੋਂ ਵੀ ਭੈੜੀ ਆ ਤਾਂ।
ਤੈਨੂੰ ਮੈਂ ਦੱਸਦਾ ਨਾ ਗੱਲ।
ਪੰਜਾਬ ਨੂੰ ਖਤਮ ਕਰਨਾ ਇਹਨਾਂ ਨੇ, ਮੇਨ ਗੱਲ ਝੰਡਿਆ ਜੀ।
ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਦੱਸਦਾ, ਬੰਦਾ ਪੋਸਤ ਖਾਣ ਵਾਲਾ ਜਾਂ ਫੀਮ ਖਾਣ ਵਾਲਾ ਸਭ ਨੂੰ ਜੀ ਜੀ ਕਰੂਗਾ, ਸਭ ਨੂੰ ਹਾਂਜੀ ਹਾਂਜੀ ਕਰੂਗਾ।
ਹਾਂ ਹਾਂ। ਹਾਂਜੀ, ਪੱਕੀ ਗੱਲ ਆ। ਹਾਂ।
ਨੰਬਰ ਇੱਕ। ਨੰਬਰ ਦੋ, ਚੋਰੀ ਨਾ ਕਰੂਗਾ।
ਨਾ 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 ਨਾ।
ਨੰਬਰ ਤਿੰਨ, ਕੰਮ ਬਹੁਤ ਕਰੂਗਾ।
ਵਾਧੂ ਵਾਧੂ ਕੰਮ ਬਹੁਤ, ਕਿਉਂਕਿ ਉਹ ਨਸ਼ਾ ਝੰਡਿਆ ਇਹੋ ਜਿਹਾ, ਜਦੋਂ ਤੂੰ ਖਾ ਲਿਆ ਨਾ, ਤੇਰਾ ਕੰਮ ਨੂੰ ਜੀ ਕਰਨਾ, ਕੋਈ ਗੰਦੇ ਬੰਦੇ ਕੱਲਾ ਕੰਮਾਂ ਨੂੰ ਜੀ ਨਹੀਂ ਕਰਨਾ ਤੇਰਾ।
ਮੈਂ ਤੈਨੂੰ ਦੱਸੀ ਜਾਂਦਾ, ਨਹੀਂ ਕਰਦਾ।
ਹਾਂ।
ਉਹ ਗੱਲ ਕੀ,
ਇੱਥੇ ਚਿੱਟਾ ਲਾ ਕੇ ਤਾਂ ਭੈਣ ਚੋ ਪਿਓ ਆ ਤੇ ਕੁੜੀਆਂ ਨੂੰ ਗਲਤ ਹੋਏ ਪਏ, ਕੀ ਕਰੀਏ ਦੱਸ।
ਹਾਂ, ਉਹ ਫਿਰ ਸਾਰਾ ਕੰਮ ਹੋ ਜਾਂਦਾ ਨਾ, ਆਪਾਂ ਵੇਖੀ ਜਾਂਦੇ ਆ।
ਹੈਂ। ਹਾਂਜੀ ਹਾਂਜੀ, ਵੇਖੀ ਜਾਂਦੇ ਹੁਣ ਪੰਜਾਬ 'ਚ ਕੀ ਹੋਈ ਜਾਂਦਾ ਹੈ, ਆਪ ਨੂੰ ਗੁੱਸਾ ਚੜਦਾ ਹੋਣਾ।
ਹਾਂ, ਹੁਣ ਤੂੰ ਦੂਜੀ ਗੱਲ ਸੁਣ ਲੈ। ਹਾਂ, ਹੁਣ ਦੂਜੀ ਗੱਲ ਸੁਣ ਲੈ।
ਹਾਂ
ਚੌਥਾ ਨੰਬਰ, ਘਰ ਵਾਲੀ ਦੀ ਲੜਾਈ ਹੁੰਦੀ ਬੰਦੇ ਦੀ, ਠੀਕ ਆ?
ਹਾਂ, ਬੰਦੇ ਦੀ। ਹਾਂ।
ਤੈਨੂੰ ਮੈਂ ਫਾਇਦੇ ਦੱਸਦੇ ਆ ਵੀ ਸਾਰਿਆਂ ਨਾਲੋਂ ਵਧੀਆ ਜੇ ਸਰਕਾਰ
ਫੀਮ ਸਾਰਿਆਂ ਨਾਲੋਂ ਵਧੀਆ ਝੰਡਿਆ।
ਜੇ ਇਹ ਖੋਲ ਦੇਣ ਤੇ ਸਾਰਿਆਂ ਨਾਲੋਂ ਵਧੀਆ ਇਹ।
ਹਾਂ, ਠੇਕੇ। ਮੈਂ ਤੈਨੂੰ ਇੱਕ ਗੱਲ ਦੱਸਾਂ ਝੰਡਿਆ, ਆ ਜਿਹੜਾ ਸਿੱਧੂ ਮੂਸੇ ਵਾਲਾ ਮਾਰਿਆ ਨਾ ਯਾਰ, ਬਹੁਤ ਮਾੜੀ ਗੱਲ ਕੀਤੀ,
ਹੂੰ। ਉਹ ਬਹੁਤ ਮਾੜੀ ਗੱਲ ਹੋਈ ਹੈ।
ਸਹੀ ਗੱਲ ਆ।
ਉਹ ਬੰਦੇ ਨੇ ਕੁਛ ਕਰਨਾ ਸੀਗਾ।
ਉਹ ਕੱਲ ਪਰਸੋਂ ਨਾ ਮੈਂ ਅਖਬਾਰ 'ਚ ਪੜ੍ਹਿਆ, ਵਿਚਾਰੇ ਫੌਜੀਆਂ ਤੇ ਵੀ ਟਰੱਕ ਡਿੱਗ ਪਿਆ ਯਾਰ,
ਠੀਕ ਆ ਨਾ। ਹਾਂ।
ਹਾਂ।
ਉਹ ਵੀ ਬਹੁਤ ਮਾੜਾ
ਜਾ ਤੇਰਾ ਭਲਾ
ਸਹੀ
ਹੋਇਆ ਯਾਰ।
ਏ।
ਗੱਲ ਆ।
ਉਹ ਦੇਸ਼ ਦੇ ਰਾਖੇ ਆ ਫੌਜੀ, ਸਲਾਮ, ਤੁਸੀਂ ਵੀ ਸਲਾਮ ਕਰੋ ਯਾਰ ਫੌਜੀਆਂ ਨੂੰ, ਸਲੂਟ ਆ ਸਾਡਾ।
ਅੱਛਾ ਯਾਰ, ਅਸੀਂ ਤਾਂ ਸਲਾਮ ਤਾਂ ਪਰਿਵਾਰ ਮੈਨੂੰ ਤਾਂ ਸਲੂਟ ਹੈਗਾ ਹੀ ਆ।
ਹਾਂ, ਜਿੰਨੇ ਮਾਈ ਬਾਪ ਇਹਨਾਂ ਦੇ ਬੱਚੇ ਜਿਉਂਦੇ ਰਹਿਣ। ਆਪਾਂ ਯਾਰ ਦੇਖੋ ਘਰੇ ਆਰਾਮ ਨਾਲ ਸੌਂਦੇ ਆ, ਇਹ ਆਪਣੇ ਰਾਖੀ ਕਰਦੇ ਆ।
ਹਾਂ, ਇਹ ਸਾਰੀ ਰਾਤ ਜਾਗਦੇ ਵਿਚਾਰੇ ਇਹ, ਦੱਸ।
ਹਾਂ, ਇਹ ਜਾਗਦੇ ਆ, ਇਹਨਾਂ ਨੂੰ ਸਲੂਟ ਆ ਆਪਣੀ।
ਹੈਂ, ਸਲੂਟ ਆ। ਇੱਕ ਤੈਨੂੰ ਮੈਂ ਗੱਲ ਝੰਡਿਆ ਹੋਰ ਦੱਸ ਦਿੰਨਾ,
ਹਾਂ, ਦੱਸ ਦਾ ਮੈਂ ਨਾ ਯਾਰ ਗੇੜਾ ਮਾਰਨਾ, ਮੈਨੂੰ ਛੇਤੀ ਦੱਸ ਹੁਣ।
ਗੇੜਾ ਹੁਣ ਮਾਰ ਰਹੀ, ਹੁਣ ਫਿਰ ਜਾਣਾ ਤਾਂ ਮੈਂ ਵੀ, ਮੇਰਾ ਵੀ ਹੁਣ ਰਹਿੰਦੇ ਦੋ ਕਿਆਰੇ,
ਉਹ ਪਤਾ ਗੱਲ
ਸਹੀ ਗੱਲ ਆ।
ਮੈਂ ਛੱਡ ਕੇ ਆਇਆ, ਮੈਂ ਕਿਹਾ ਵੀ ਜਦੋਂ ਭਰ ਜਾਊਗਾ ਤੇ ਜਾ ਵੜਾਂਗੇ ਆਪਾਂ।
ਕੀ ਹੈ, ਉਹ ਬਾਈ ਪਤਾ ਗੱਲ ਕੀ, ਜੇ ਸਰਦਾਰ ਆ ਗਿਆ ਨਾ ਤੇ ਮੁੜ ਕੇ ਔਖਾ ਹੋ ਜੂ ਮੇਰਾ।
ਠੀਕ ਹੈ ਸਰਦਾਰ, ਚੱਲ ਫਿਰ ਇਉਂ ਕਰ, ਫੇਰ ਕਿਤੇ ਬੈਠਾਂਗੇ।
ਉਹ ਗੱਲ ਹੀ ਕੋਈ ਨਹੀਂ, ਬੇਫਿਕਰ ਹੋ ਜਾਓ, ਮਾਰੇ ਆਪਾਂ ਬਾਹਰ ਜਾਂਗੇ, ਉਹੋ ਜਿਹਾ ਹੀ ਹੁਲੀਆ ਬਣਾਇਆ।
ਹੋਰ ਯਾਰ ਅਸੀਂ ਵੀ ਸਾਡਾ ਵੀ ਕੰਮ ਥੋੜਾ ਕਰ ਰਹਿੰਦਾ, ਕੋਈ ਨਹੀਂ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਠੀਕ ਆ, ਜਿਉਂਦੇ ਰਹੋ ਮੇਰਾ ਵੀਰ।
ਹਾਂ, ਕੋਈ ਗੱਲ ਨਹੀਂ।
ਕੋਈ ਗੱਲਬਾਤ ਹੋਈ ਤਾਂ ਦੱਸਿਆ ਜੋ।
ਹੋਰ ਠੀਕ ਆ। ਚਾਹ ਚੂਹ ਨਹੀਂ ਬਣਾਈ ਝੰਡਾ ਏ?
ਨਾ ਯਾਰ, ਚਾਹ ਵਾਲਾ ਕਿੱਥੇ ਦਾ, ਹੁਣ ਤਾਂ ਘਰੇ ਜਾਂਦੇ ਆ ਬਸ।
ਚੱਲ।